ਸੁਖੀ ਵਸੇ ਖੇੜਾ ਨੀ, ਦੁੱਖ ਨਾ ਦੇਖੇ ਮੈਂ ਹੰਢਾਇਆ ਹੱਟ ਜਿਹੜਾ ਨੀ। ਸੁੱਖੀ ਸਾਂਦੀ ਤੁਰਦੀ।
ਜਦੋਂ ਮਾਂ ਨੇ, ਜਦੋਂ ਮਾਂ ਨੇ, ਜਦੋਂ ਮਾਂ ਨੇ ਬੂਹੇ ਚੋਂ ਧੀ ਤੋਰੀ ਤੇ ਹੰਝੂਆਂ ਨੂੰ ਰੋਕ ਨਾ ਸਕੀ, ਉਹ ਹੰਝੂਆਂ ਨੂੰ ਰੋਕ ਨਾ ਸਕੀ। ਧੀਆਂ ਦਾ ਧਰੀਕ ਕਿਉਂ ਜੰਮਣਾ ਜਹਾਨ ਤੇ, ਸੋਚਾਂ ਵਾਲੇ ਸੰਦ ਹੁਣ ਤਿੱਖੇ ਕਰੋ ਸਾਨ ਤੇ। ਧੀਆਂ ਦਾ ਧਰੀਕ ਕਿਉਂ ਜੰਮਣਾ ਜਹਾਨ ਤੇ, ਸੋਚਾਂ ਵਾਲੇ ਸੰਦ ਹੁਣ ਤਿੱਖੇ ਕਰੋ ਸਾਨ ਤੇ। ਹੋਵੇ ਸੱਧਰਾਂ, ਹੋਵੇ ਸੱਧਰਾਂ, ਹੋਵੇ ਸੱਧਰਾਂ ਦਾ ਸੀਨਾ ਪੋਰੋ ਪੋਰੀ, ਹੋਵੇ ਸੱਧਰਾਂ ਦਾ ਸੀਨਾ ਪੋਰੋ ਪੋਰੀ, ਉਹ ਹੰਝੂਆਂ ਨੂੰ ਰੋਕ ਨਾ ਸਕੀ, ਉਹ ਹੰਝੂਆਂ ਨੂੰ ਰੋਕ ਨਾ ਸਕੀ। ਜਦੋਂ ਮਾਂ ਨੇ, ਜਦੋਂ ਮਾਂ ਨੇ, ਜਦੋਂ ਮਾਂ ਨੇ ਬੂਹੇ ਚੋਂ ਧੀ ਤੋਰੀ ਤੇ ਹੰਝੂਆਂ ਨੂੰ ਰੋਕ ਨਾ ਸਕੀ, ਉਹ ਹੰਝੂਆਂ ਨੂੰ ਰੋਕ ਨਾ ਸਕੀ।
ਤੇ ਲੋ, ਅਗਲਾ ਗੀਤ ਅਸੀਂ ਕਹਿਣ ਲੱਗੇ ਹਾਂ, ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ। ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ। ਬੀਜ ਕੇ ਫਸਲਾਂ ਉੱਗਣ ਕਰਜ਼ੇ ਚੁੱਲ੍ਹਿਆਂ ਨੇ ਜੇ ਠਰਨਾ ਏ। ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ। ਪੰਜਾਬ ਦੇ ਲੋਕਾਂ ਨੇ ਇੱਥੇ ਹਰਾ ਇਨਕਲਾਬ ਲੈ ਕੇ ਆਂਦਾ। ਉਹ ਹਰੇ ਇਨਕਲਾਬ ਦੀ ਹਰਿਆਲੀ ਹੁਣ ਪੀਲੀ ਪੈ ਗਈ ਹੈ। ਰਹਿ ਗਏ ਜੱਟ ਖੁਰਚਦੇ ਵੱਟਾਂ, ਲੁੱਟ ਕੇ ਦਿੱਲੀ ਲੈ ਗਏ। ਕੰਘੇ ਵੰਡੀ ਜਾਂਦਾ ਗੰਜਿਆਂ 'ਚ, ਕੰਘੇ ਵੰਡੀ ਜਾਂਦਾ ਗੰਜਿਆਂ 'ਚ, ਮਾਲਵੇ 'ਚ ਕੈਂਸਰ ਪਿਆ, ਤੈਨੂੰ ਮਿਲ ਜੂਗਾ ਮੰਜਿਆਂ 'ਚ, ਤੈਨੂੰ ਮਿਲ ਜੂਗਾ। ਸਾਡੇ ਹੱਕਾਂ ਉੱਤੇ ਸੈਂਸਰ ਹੈ,
ਸਾਡੇ ਹੱਕਾਂ ਉੱਤੇ ਸੈਂਸਰ ਹੈ, ਬੰਦਿਆਂ ਨੂੰ ਹੋਣਾ ਸੀ, ਇੱਥੇ ਧਰਤੀ ਨੂੰ ਕੈਂਸਰ ਹੈ, ਇੱਥੇ ਧਰਤੀ ਨੂੰ ਕੈਂਸਰ ਹੈ।
ਹਰ ਰੰਗ 'ਚ ਲੁਟੇਰੇ ਨੇ।